ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਇੱਕ ਸਾਡੇ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਮੁੰਡੇ ਸਾਡੇ ਵਿੱਚ ਬੈਠੇ ਨੇਗੇ, ਇਹ ਸਾਡੇ ਫਤਿਹ ਗਰੁੱਪ ਦੇ ਨੌਜਵਾਨ ਨੇ, ਜਿਹੜਾ ਕਿ ਆਰਮੀ ਦਾ ਰਿਜ਼ਲਟ ਆਇਆ ਹੈਗਾ, ਪਿਛਲੇ ਦਿਨ ਹੀ ਆਇਆ ਹੈਗਾ ਰਿਜ਼ਲਟ। ਉਹਦੇ ਵਿੱਚ ਆਪਣੇ ਜਿਹੜੇ ਪੰਜ ਬੱਚੇ ਆਰਮੀ ਦੇ ਵਿੱਚ ਸਿਲੈਕਟ ਹੋ ਗਏ ਤੇ ਇੱਕ ਮੁੰਡਾ ਜਿਹੜਾ ਅਕਲੀਏ ਦਾ, ਇੱਕ ਝੱਬਰਾਂ ਦਾ ਤੇ ਇੱਕ ਹੈਗਾ ਜਿਹੜਾ ਉੱਭੇ ਦਾ, ਇੱਕ ਛੋਟੇ ਰੂੜੇ ਕਹਿੰਦਾ, ਇੱਕ ਵੱਡੇ ਰੂੜੇ ਕਹਿੰਦਾ। ਪੰਜ ਮੁੰਡੇ ਸਿਲੈਕਟ ਹੋਏ ਨੇ ਤੇ ਜਿਹੜੇ ਆਪਣੇ ਛੇ ਬੱਚੇ ਜਮਾਂ ਬਿਲਕੁਲ ਵੀ ਮੈਰਿਟ ਲਿਸਟ ਦੇ ਵਿੱਚ ਲਾਸਟ ਤੱਕ ਪਹੁੰਚੇ ਸੀਗੇ, ਉਹਦੇ ਵਿੱਚੋਂ ਇੱਕ ਦਾ ਨਾਮ ਨਹੀਂ ਆਇਆ, ਪੰਜ ਜਣਿਆਂ ਦਾ ਨਾਮ ਆ ਗਿਆ। ਤੇ ਇਹਨਾਂ ਦੇ ਲਈ ਆਪਾਂ ਬਹੁਤ ਹੀ ਸਾਰੇ ਪਰਿਵਾਰ ਨੂੰ ਮੁਬਾਰਕਬਾਦ ਕਹਿੰਦੇ ਆ ਤੇ ਬਹੁਤ ਹੀ ਵੱਡੀ ਇੱਕ ਮਾਣ ਵਾਲੀ ਗੱਲ, ਪਿੰਡ ਅਕਲੀਏ ਦੇ ਗਰਾਊਂਡ ਅੰਦਰ ਮਿਹਨਤ ਲਾ ਕੇ ਇਹ ਬੰਦੇ ਕਾਮਯਾਬ ਹੋਏ ਨੇ ਤੇ ਸਰਕਾਰੀ ਵਰਦੀ ਦੇ ਹੱਕਦਾਰ ਹੋਏ ਨੇ। ਤੇ ਮੈਂ ਆਉਣ ਵਾਲੇ ਬੱਚਿਆਂ ਨੂੰ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਤਿਆਰੀ ਲਾਇਆ ਕਰੋ ਤੇ ਤਿਆਰੀ ਲਾ ਕੇ ਜਿਹੜੀ ਆਰਮੀ ਦੀ ਜਾਂ ਪੰਜਾਬ ਪੁਲਿਸ ਦੀ, BSF ਦੀ ਕੋਈ ਵੀ ਨੌਕਰੀ ਹੈ, ਉਹ ਲੈਣਾ ਚਾਹੁੰਦਾ, ਉਹ ਸਾਡੇ ਕੋਲੇ ਵੀ ਮੰਨ ਲਓ ਫਤਿਹ ਗਰੁੱਪ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਚੱਲਦਾ ਆ ਰਿਹਾ, ਫ੍ਰੀ ਦੇ ਵਿੱਚ ਟ੍ਰੇਨਿੰਗ ਲਵਾਉਂਦੇ ਆਪਾਂ ਤੇ ਉਹਦੇ ਵਿੱਚ ਆ ਕੇ ਆਪਣੀ ਤਿਆਰੀ ਪੂਰੀ ਫੁੱਲ ਲਾ ਕੇ ਤੇ ਸਿਲੈਕਟ ਹੋ। ਤੇ ਇਹਨਾਂ ਤੋਂ ਬੱਚਿਆਂ ਤੋਂ ਆਪਾਂ ਇਹ ਪੁੱਛਦੇ ਹਾਂ ਹੁਣ ਵੀ ਜਿਹੜੇ ਬੱਚੇ ਇਹ ਸਿਲੈਕਟ ਹੋਏ ਨੇ ਬਿਨਾਂ ਰਿਸ਼ਵਤ ਤੋਂ, ਪੰਜੇ ਬੱਚੇ ਸਿਲੈਕਟ ਹੋਏ ਨੇ, ਵੀ ਕਿਸੇ ਨੂੰ ਵੀ 1 ਰੁਪਈਆ ਨਹੀਂ ਦਿੱਤਾ। ਇਹ ਕਹਿੰਦੇ ਵੀ ਅਸੀਂ ਸਹੁੰ ਖਾਣ ਦੇ ਵੀ ਹੱਕਦਾਰ ਹਾਂ ਇਸ ਟਾਈਮ। ਤੇ ਮੇਨ ਗੱਲ ਇਹੀ ਹੈਗੀ ਵੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਕਿਸੇ ਏਜੰਟ ਦੇ ਵਿੱਚ ਨਾ ਫਸੋ। ਤੇ ਹੁਣ ਇਹ ਬੱਚਿਆਂ ਦੇ ਮੂੰਹੋਂ ਹੀ ਪੁੱਛ ਲਓ ਤੁਸੀਂ ਵੀ ਕਿਵੇਂ ਤਿਆਰੀ ਲੱਗੀ ਸੀ ਸਾਡੀ, ਕਿਵੇਂ ਹੋਇਆ। ਹਾਂ ਵੀ ਦੱਸਿਓ, ਤੁਸੀਂ ਪੈਸਾ ਕਰਿਆ ਸੀ ਕਿਸੇ ਏਜੰਟ ਨਾਲ?
ਨਾ ਬਈ, ਕਿਸੇ ਨਾਲ ਨਹੀਂ ਕਰਿਆ।
ਤਿੰਨਾਂ ਨੇ?
ਤਿੰਨਾਂ ਨੇ, ਕਿਸੇ ਨਾਲ ਨਹੀਂ ਕਰਿਆ।
ਤੇ ਦੂਸਰਿਆਂ ਨੇ ਵੀ ਨਹੀਂ ਕਰਿਆ ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਡਿੱਕਾ ਸੀ ਕੋਈ, ਉਹ ਆ ਨਹੀਂ ਸਕੇ। ਤੇ ਕੋਈ ਗੱਲ ਨਹੀਂ, ਉਹਨਾਂ ਦੇ ਵੀ ਚਿਹਰੇ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਮੁੰਡੇ ਨੇ। ਤੇ ਵੀ ਇਹ ਬੰਦਿਆਂ ਦੇ ਲਈ ਆਪਾਂ ਸਾਰੇ ਬੰਦੇ ਵੀ ਮੁਬਾਰਕਬਾਦ ਦਿਓ ਤੇ ਆਪਣੇ ਪਿੰਡ ਦੇ ਲਈ ਵੀ ਇੱਕ ਮਾਣ ਵਾਲੀ ਗੱਲ ਹੈ ਵੀ ਆਪਣਾ ਗਰਾਊਂਡ ਇੰਨਾ ਭਾਗਾਂ ਵਾਲਾ ਵੀ ਜਿਹਦੇ ਵਿੱਚ ਹਰ ਸਾਲ ਦੀ ਤਰ੍ਹਾਂ 5, 7, 10 ਹਰ ਸਾਲ ਦੇ ਵਿੱਚ ਬੱਚੇ ਭਰਤੀ ਹੁੰਦੇ ਨੇ। ਤੇ ਇਹ ਨਾਰਮਲ ਪਰਿਵਾਰਾਂ ਦੇ ਆ ਸਾਰੇ ਬੱਚੇ। ਜਿਹੜਾ ਆਪਣਾ ਪਿੰਡ ਅਕਲੀਏ ਦੇ ਵਿੱਚ ਇੱਕ ਇੰਨੀ ਕੁ ਮਾਣ ਵਾਲੀ ਗੱਲ ਹੈ ਕਿ ਵੀ ਐਸਸੀ ਬੱਚਾ ਇਹ ਕਈ ਸਾਲਾਂ ਬਾਅਦ ਭਰਤੀ ਹੋਇਆ। ਠੀਕ ਹੈ, ਤੇ ਇੰਨਾ ਕਹਿੰਦੇ ਹੋਏ ਜੇ ਸਾਡੀ ਮਿਹਨਤ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਨਾਲੇ ਇਹਨਾਂ ਨੂੰ ਮੁਬਾਰਕ ਦਿਓ, ਮੁਬਾਰਕਬਾਦ ਦਿਓ। ਤੇ ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ।